मोदी, तू चाहता है कि तू ढाका में खड़ा होकर ढाका यूनिवर्सिटी में ये कहे कि मशरकी पाकिस्तान को हमने तोड़ा, बांग्लादेश हमने बनाया, रत हमने बहाई, खून, खून कहता, मोदी कहता, खून मैंने दिया, और तू वहां ये बकवास करे और कहे कि हाफिज सईद चुप रहे।
ਗੱਲ ਕਰਦੇ ਆਪਾਂ, ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਮੁੱਦਾ ਬੜਾ ਗੰਭੀਰ ਆ, ਬੜਾ ਸੋਚਣ ਵਾਲਾ, ਬੜਾ ਵਿਚਾਰਨ ਵਾਲਾ, ਬੜਾ ਸੰਜੀਦਾ ਮੁੱਦਾ ਗਾ ਕਿ ਜਿਹੜਾ ਪੁਲਵਾਮਾ ਦੇ ਵਿੱਚ ਹਮਲਾ ਹੋਇਆ, ਆਤੰਕੀ ਹਮਲਾ ਹੋਇਆ, ਜਿਹਦੇ ਵਿੱਚ 27 ਭਾਰਤੀਆਂ ਦੀ ਜਿਹੜੀ ਮੌਤ ਦੱਸੀ ਜਾ ਰਹੀ ਆ, ਯਾਨੀ ਕਿ 27 ਜਣਿਆਂ ਨੂੰ ਜਿਹੜਾ ਕਿ ਅੰਨ੍ਹੇਵਾਹ ਭੁੰਨ ਦਿੱਤਾ। ਬਹੁਤ ਹੀ ਮਾੜਾ ਤੇ ਨਿੰਦਣਯੋਗ ਵਰਤਾਰਾ ਗਾ, ਕਿਉਂਕਿ ਬੇਹੱਕੇ ਨੂੰ, ਬੇਕਸੂਰੇ ਨੂੰ, ਕਿਸੇ ਨੂੰ ਜਾਨ ਲੈ ਲੈਣੀ, ਇਹ ਕਿਸੇ ਮਸਲੇ ਦਾ ਹੱਲ ਨਹੀਂ। ਦੇਖੋ, ਕੋਈ ਉੱਥੇ ਸੈਲਾਨੀ ਘੁੰਮਣ ਗਏ ਸੀ। ਇਹ ਬਹੁਤ ਮੰਦਭਾਗਾ ਹੋਇਆ ਗਾ ਜੋ ਵਰਤਾਰਾ ਹੋਇਆ ਗਾ, ਜੋ ਵੀ ਕਰ ਰਿਹਾ ਗਾ, ਪਰ ਜਿਹੜੇ ਲੋਕ ਕਰ ਰਹੇ ਨੇ ਇਹ, ਉਹਨਾਂ ਦਾ ਅਕਸ ਹਮੇਸ਼ਾ ਜਿਹੜਾ ਮਾੜਾ ਹੁੰਦਾ ਗਾ। ਹੁਣ ਉਹਨਾਂ ਦੀ ਕੀ ਕਿਸੇ ਨਾਲ ਦੁਸ਼ਮਣੀ ਸੀ? ਉਹ ਵਿਚਾਰੇ ਕੋਈ ਆਪਣੇ ਬੱਚਿਆਂ ਨੂੰ ਛੱਡ ਕੇ, ਕੋਈ ਆਪਦੇ ਮਾਂ ਪਿਓ ਨੂੰ ਛੱਡ ਕੇ ਤੇ ਵੀ ਚੱਲ ਘੁੰਮ ਆਉਣੇ ਆ, ਕੀ ਪਤਾ ਸੀ ਕਿ ਮੌਤ ਅੱਗੇ ਉਡੀਕ ਰਹੀ ਆ। ਬਹੁਤ ਮੰਦਭਾਗਾ, ਇਸ ਤੋਂ ਮੰਦਭਾਗਾ ਹੋ ਕੀ ਸਕਦਾ। ਅੱਜ ਹੁਣ ਦੋਨੇ ਦੇਸ਼ਾਂ ਦੀ ਜਿਹੜੀ ਆ ਟੱਕਰ ਹੋ ਗਈ ਆ, ਜਾਣੀ ਕਿ ਜੰਗ ਦਾ ਐਲਾਨ ਦੋਨਾਂ ਭਾਰਤ ਤੇ ਪਾਕਿਸਤਾਨ ਵੱਲੋਂ ਸ਼ੁਰੂ ਹੋ ਚੁੱਕਿਆ ਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜੰਗ ਹੋਣੀ ਆ, ਉਹਦੇ ਵਿੱਚ ਫਿਰ ਕੌਣ ਮਰਨੇ ਨੇ, ਕੌਣ ਸ਼ਹੀਦ ਹੋਣੇ ਨੇ। ਉੱਧਰਲੇ ਵੀ ਪੰਜਾਬੀ ਆ, ਇੱਧਰਲੇ ਵੀ ਪੰਜਾਬੀ ਆ, ਉੱਧਰਲੇ ਵੀ ਆਪਣੇ ਆ, ਇੱਧਰਲੇ ਵੀ ਆਪਣੇ ਆ, ਕਿਉਂਕਿ ਉਹ ਵੀ ਸਾਡੇ ਤੋਂ ਅਲੱਗ ਹੋਇਆ ਗਾ 1947 ਤੋਂ ਬਾਅਦ। ਪਾਕਿਸਤਾਨ ਲਹਿੰਦਾ ਤੇ ਚੜ੍ਹਦਾ ਪੰਜਾਬ, ਸਾਡੇ ਗੁਰਧਾਮ ਉੱਧਰ ਵੀ ਆ ਪਾਕਿਸਤਾਨ ਵਿੱਚ ਤੇ ਇੱਧਰ ਵੀ ਆ। ਪਰ ਅਸੀਂ ਅਕਾਲ ਪੁਰਖ ਅੱਗੇ ਦੁਆ ਕਰਦੇ ਹਾਂ ਕਿ ਸਭ ਨੂੰ ਤੰਦਰੁਸਤੀ ਬਖਸ਼ੇ। ਪਰ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਯੂਕਰੇਨ ਤੇ ਰੂਸ ਦੀ ਜੰਗ ਲੱਗੀ, ਲੱਖਾਂ ਲੋਕ ਤਬਾਹ ਹੋ ਗਏ, ਲੱਖਾਂ ਮਰ ਗਏ, ਲੱਖਾਂ ਘਰ-ਬਾਰ ਛੱਡ ਕੇ ਤਿਆਗ ਕੇ ਤੁਰ ਗਏ, ਹਜ਼ਾਰਾਂ ਬੱਚੇ ਜਿਹੜੇ ਕਿ ਉਹਨਾਂ ਦੇ ਵਿੱਚ ਜੰਗ ਦੇ ਵਿੱਚ ਮਾਰੇ ਗਏ, ਅਨਾਥ ਹੋ ਗਏ। ਛੋਟੇ ਛੋਟੇ ਆਪਾਂ ਦੇਖਦੇ ਸੀ ਬੱਚਿਆਂ ਨੂੰ। ਜਾਣੀ ਕਿ ਕਹਿਣ ਦਾ ਭਾਵ ਕਿ ਉੱਧਰੋਂ ਵੱਲੋਂ ਧਮਕੀਆਂ ਆ ਰਹੀਆਂ ਨੇ, ਇੱਧਰਲੇ ਕਹਿੰਦੇ ਅਸੀਂ ਚੱਕ ਦਾਂਗੇ ਫੱਟੇ, ਉਹ ਕਹਿੰਦੇ ਅਸੀਂ ਚੱਕ ਦਾਂਗੇ ਫੱਟੇ।
ਇਹ ਫੱਟਿਆਂ ਫੁੱਟਿਆਂ ਵਾਲੀ ਗੱਲ ਆ, ਨਾ ਕਿਸੇ ਨੇ ਚੱਕਿਆ ਨਾ ਧਰਿਆ, ਇਹ ਧਰੇ ਧਰਾਏ ਇੱਥੇ ਹੀ ਰਹਿ ਜਾਣੇ ਆ, ਸਭ ਕੁਝ ਇੱਥੇ ਹੀ ਰਹਿ ਜਾਣਾ। ਪਿਆਰ ਦਾ ਸੰਦੇਸ਼ ਵੰਡਣ ਵਾਲਿਓ, ਪਿਆਰ ਦੀ ਪਹਿਲ ਕਦਮੀ ਕਰੋ। ਕਿਉਂ ਇੱਕ ਦੂਜੇ ਦੇ ਤੁਸੀਂ ਖੂਨ ਦੇ ਪਿਆਸੇ ਹੋਏ ਹੋ? ਪਹਿਲਾਂ ਤੁਹਾਨੂੰ ਮੈਂ ਇੱਕ ਉੱਧਰਲੇ ਆਤੰਕੀ ਦੀ ਜਿਹੜੀ ਆ ਵੀਡੀਓ ਆ, ਉਹ ਸੁਣਾ ਦੇਵਾਂ। ਫਿਰ ਤੁਹਾਨੂੰ ਜਿਹੜੇ ਇੱਥੇ ਕੱਲ੍ਹ ਕਹਿ ਦਿੱਤਾ ਸੀ ਆਪਣੀ ਭਾਰਤ ਸਰਕਾਰ ਨੇ ਕਿ 24 ਘੰਟਿਆਂ ਦੇ ਵਿੱਚ ਭਾਰਤ ਛੱਡ ਕੇ ਚਲੇ ਜਾਓ। ਅੱਜ ਜਿਹੜੇ ਛੱਡ ਕੇ ਚਲੇ ਜਾ ਰਹੇ ਆ, ਬੜਾ ਮਨ ਦੁਖੀ ਹੁੰਦਾ, ਕਿਉਂਕਿ ਉੱਧਰਲੇ ਇੱਧਰ ਰਹਿ ਗਏ ਤੇ ਇੱਧਰਲੇ ਉੱਧਰ ਰਹਿ ਗਏ। ਫਿਰ ਉਹੀ 47 ਵਾਲਾ ਸੰਤਾਪ ਜਿਹੜਾ ਆਵਾਮ ਲੋਕ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਜਿਹੜਾ ਇਹ ਸਹਾਰਨਾ ਪੈਂਦਾ ਗਾ। ਤੇ ਜਿਹੜੀ ਗੱਲ ਆ ਉਹ ਟੇਬਲ ਟਾਕ ਤੇ ਆ ਕੇ ਮੁੱਕਣੀ ਆ। ਜੰਗ ਦਾ ਲੱਖਾਂ ਵਾਰੀ ਜੰਗ ਤੁਸੀਂ ਲਾ ਕੇ ਵੇਖ ਲਈ, ਕਦੇ ਕੋਈ ਮਸਲਾ ਹੱਲ ਹੋਇਆ ਗਾ? ਪਰ ਨਾ ਸਰਕਾਰਾਂ ਚਾਹੁੰਦੀਆਂ ਨੇ, ਨਾ ਇਹ ਸਰਕਾਰਾਂ ਚਾਹੁੰਦੀਆਂ ਤੇ ਨਾ ਹੀ ਚਾਹੁੰਦੀਆਂ ਉੱਧਰਲੀਆਂ ਕਿ ਅਸੀਂ ਬੈਠ ਕੇ ਟੇਬਲ ਟਾਕ ਤੇ ਜਿਹੜਾ ਕੋਈ ਗੱਲਬਾਤ ਕਰੀਏ। ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਕੀ ਕਿਹਾ। ਬੜੀ ਵੀਡੀਓ ਵਾਇਰਲ ਹੋ ਰਹੀ ਆ।
और मोदी, तू चाहता है कि तू ढाका में खड़ा होकर ढाका यूनिवर्सिटी में ये कहे कि मशरकी पाकिस्तान को हमने तोड़ा, बांग्लादेश हमने बनाया, रत हमने बहाई, खून कहता, मोदी कहता, खून मैंने दिया, और तू वहां ये बकवास करे और कहे कि हाफिज सईद चुप रहे और मैं चुप नहीं रहूंगा। तेरी जुबान इंशाअल्लाह हम खींच के रहेंगे। तू दबाव डाल रहा है इस्लामाबाद पर, हाफिज सईद क्यों बोलता है? और तू बोलेगा तो हम बोलेंगे इंशाअल्लाह। तू कहेगा कि पाकिस्तान का पानी रोकेंगे, कश्मीर के अंदर डैम बना के तुम पाकिस्तान के पानी को रोकोगे, पाकिस्तान की ज़राअत सनअत का खात्मा करके, पाकिस्तान की मईशत तबाह करके, सीपैक के मंसूबे नाकाम करने के लिए तू बड़के मारेगा और तू चाहेगा हम चुप रहे। सुन, अगर तू पानी बंद करेगा, इंशाअल्लाह हम तेरी सांस बंद करेंगे, इन दरियाओं में फिर खून बहेगा।
ਭਾਰਤ ਸਰਕਾਰ ਦਾ 48 ਘੰਟਿਆਂ ਦਾ ਸਮਾਂ ਲਗਭਗ ਖਤਮ ਹੁੰਦਾ ਜਾ ਰਿਹਾ ਤੇ ਉਧਰ ਚਾਰੇ ਪਾਸੇ ਜਿਹੜਾ ਵਾਹਗਾ ਬਾਰਡਰ ਤੇ ਭੀੜ ਲੱਗੀ ਹੋਈ ਆ।
ਉਹੀ ਕਿਹਾ تہانوں میں، اج اوہ نوجوان ਮੁੰਡੇ ਕੁੜੀਆਂ ਕੁਰਲਾਉਂਦੇ ਆ، ਰੋਂਦੇ ਆ، ਕੁਰਲਾਉਂਦੇ ਆ ਕਿ ਸਾਡਾ ਅੱਧਾ ਪਰਿਵਾਰ ਉੱਧਰ ਰਹਿ ਗਿਆ، ਅੱਧਾ ਇੱਧਰ ਰਹਿ ਗਿਆ، ਅਸੀਂ ਕੀ ਕਰੀਏ? ਅਸੀਂ ਤਾਂ ਆਪਦੇ ਪਰਿਵਾਰ ਨੂੰ ਮਿਲਣ ਆਏ ਸੀ। ਹੁਣ ਨਹੀਂ ਅਸੀਂ ਉੱਧਰ ਜਾ ਸਕਦੇ, ਨਹੀਂ ਅਸੀਂ ਇੱਧਰ ਰਹਿ ਸਕਦੇ ਹਾਂ। ਮੈਂ ਤੁਹਾਨੂੰ ਪਹਿਲਾਂ ਕੀ ਗੱਲ ਕਹੀ ਸੀ ਕਿ ਆਮ ਲੋਕਾਂ ਦਾ ਕੀ ਕਸੂਰ ਆ ਇਹਦੇ ਵਿੱਚ ਕਿ ਤੁਸੀਂ ਗੋਲੀਆਂ ਦੇ ਨਾਲ ਭੁੰਨ ਦੇਵੋ? ਕਿ ਤੁਹਾਡੇ ਕੋਲੇ ਕੀ ਹੱਕ ਆ ਕਿਸੇ ਨੂੰ, ਬੇਦੋਸ਼ੀਆਂ ਨੂੰ ਮਾਰ ਦੇਣਾ, ਕਿਸੇ ਦਾ ਖੂਨ ਵਹਾਉਣਾ? ਕਿ ਤੁਹਾਡੀ ਭਾਈ ਕਿਸੇ ਨਾਲ ਗੱਲਬਾਤ ਆ, ਟੱਕਰ ਆ, ਉਹ ਬੈਠ ਕੇ ਹੱਲ ਕਰ ਲਓ ਆਪਣਾ ਮਸਲਾ। ਕਿਉਂ ਤੁਸੀਂ ਵੰਡੀਆਂ ਪਾਈਆਂ ਨੇ? ਜੇ ਬਾਰਡਰ ਖੁੱਲ੍ਹਦੇ ਆ ਤਾਂ ਵਪਾਰ ਦਾ ਸਾਧਨ ਬਣਦਾ ਗਾ, ਸਾਰੇ ਦੇਸ਼ਾਂ ਲਈ ਬਣਦਾ ਗਾ ਤੇ ਸਾਰੇ ਦੇਸ਼ ਹੀ ਤਰੱਕੀ ਕਰਨਗੇ। ਪਰ ਸਾਡੇ ਮੁਲਕ ਦੇ ਨੇਤਾ ਪਿਆਸੇ ਹੋ ਗਏ ਨੇ ਖੂਨ ਦੇ, ਜਾਂ ਆਪਾਂ ਇਹ ਕਹਿ ਲਈਏ ਕਿ ਲੋਕ ਨੇ ਜਿਹੜੇ ਕੱਟੜਪੰਥੀ, ਉਹ ਪਿਆਸੇ ਹੋ ਗਏ ਨੇ ਖੂਨ ਦੇ ਇੱਕ ਦੂਜੇ ਦੇ। ਬਿਨਾਂ ਮਤਲਬ ਤੋਂ, ਬਿਨਾਂ ਗੱਲ ਤੋਂ ਜਿਹੜਾ ਕਿਸੇ ਨੂੰ ਮਾਰ ਦੇਣਾ ਬਹੁਤ ਵੱਡਾ ਪਾਪ ਆ। ਤੇ ਇਹ ਗੱਲ ਜਿਹੜੀ ਅੱਜ ਨਰਿੰਦਰ ਮੋਦੀ ਨੇ ਕਿਹਾ ਕਿ 48 ਘੰਟਿਆਂ ਦੇ ਵਿੱਚ ਦੇਸ਼ ਛੱਡ ਜਾਓ, ਇਹ ਵੀ ਬਹੁਤ ਵੱਡੀ, ਮੈਂ ਕਹੂੰਗਾ, ਗਲਤੀ ਆ, ਗਲਤ ਗੱਲ ਆ। ਦੇਖੋ, ਨਾ ਇਹਨਾਂ ਦਾ ਕਸੂਰ ਆ, ਨਾ ਉੱਧਰਲਿਆਂ ਦਾ ਕਸੂਰ ਆ। ਕਸੂਰ ਕਿਹਦਾ ਹੈਗਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਕਸੂਰ ਉਹਨਾਂ ਦਾ ਜਿਹੜੇ ਕਿ ਅੱਗ ਲਾਉਣਾ ਚਾਹੁੰਦੇ ਆ, ਜਿਹੜੇ ਕਿ ਦੋਨੇ ਦੇਸ਼ਾਂ ਨੂੰ ਲੜਾਉਣਾ ਚਾਹੁੰਦੇ ਆ। ਕਸੂਰ ਉਹਨਾਂ ਦਾ, ਨਾ ਕਸੂਰ ਉੱਧਰਲੇ ਬੱਚਿਆਂ ਦਾ, ਉੱਧਰਲੇ ਆਵਾਮ ਦਾ, ਨਾ ਇੱਧਰਲੀ ਆਵਾਮ ਦਾ। ਵਿੱਚ ਪੀਸੇ ਕੌਣ ਜਾਂਦੇ ਆ? ਆਮ ਲੋਕ, ਆਮ ਵਰਗ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਕਮੈਂਟ ਵੀ ਲਿਖੋ ਕਿ ਜਿਹੜੀ ਗੱਲਬਾਤ ਦੇ ਨਾਲ ਜਿਹੜਾ ਮਸਲਾ ਹੱਲ ਹੁੰਦਾ ਗਾ, ਜੰਗ ਲੱਗ ਕੇ ਤਬਾਹ ਹੋਣਗੇ, ਸਾਡੇ ਫੌਜੀ ਨੌਜਵਾਨ ਸ਼ਹੀਦ ਹੋਣਗੇ, ਉੱਧਰਲੇ ਵੀ ਸਾਡੇ ਭਰਾ ਨੇ, ਉਹ ਵੀ ਸ਼ਹੀਦ ਹੋਣਗੇ, ਇੱਧਰਲੇ ਵੀ ਸਾਡੇ ਭਰਾ, ਇਹ ਵੀ ਸ਼ਹੀਦ ਹੋਣਗੇ। ਪਰ ਠੀਕ ਆ ਕਿ ਉਹਨਾਂ ਨੇ ਪਹਿਲ ਕਦਮੀ ਕੀਤੀ ਆ। ਉਹ ਕੌਣ ਨੇ ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਆ? ਉਹਨਾਂ ਨੂੰ ਪਛਾਣਨ ਦੀ ਜ਼ਰੂਰਤ ਆ। ਉਸ ਸਰਕਾਰ ਤੇ ਦਬਾਅ ਪਾਉਣ ਦੀ ਜ਼ਰੂਰਤ ਆ ਕਿ ਭਾਈ ਆਹ ਬੰਦੇ ਨੇ, ਤੁਹਾਡੇ ਇਹਨਾਂ ਬੰਦਿਆਂ ਨੇ ਜ਼ੁਲਮ ਕੀਤਾ, ਇਹਨਾਂ ਨੂੰ ਜਿਹੜਾ ਸਜ਼ਾ ਦਿਵਾਉਣੀ ਚਾਹੀਦੀ ਆ, ਇਹ ਗੱਲ ਬਣਦੀ ਆ। ਪਰ ਆਮ ਲੋਕਾਂ ਦਾ ਕੀ ਕਸੂਰ ਆ? ਕਿ ਅੱਜ ਜਿਹੜਾ ਬਹੁਤ ਮਨ ਦੁਖੀ ਹੁੰਦਾ ਜਦੋਂ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਹੁਣ ਇਸ ਤੋਂ ਵੱਧ ਕੀ ਕਰ ਸਕੀਏ ਆਪਾਂ, ਕਿਉਂਕਿ ਸਰਕਾਰਾਂ ਦਾ ਮਸਲਾ ਹੈਗਾ, ਸਰਕਾਰਾਂ ਵੇਖਦੀਆਂ ਨੇ, ਬੜੇ ਸਰਕਾਰਾਂ ਆਪੋ ਆਪਣੇ ਤਰੀਕੇ, ਤੌਰ ਤਰੀਕੇ ਦੇ ਨਾਲ ਚੱਲਦੀਆਂ ਨੇ। ਸਾਡਾ ਇੱਕ ਸੰਦੇਸ਼ ਹੁੰਦਾ ਹੈਗਾ ਹਰ ਇੱਕ ਨੂੰ ਕਿ ਪਿਆਰ ਭਰੀ, ਹਰ ਇੱਕ ਪਿਆਰ ਦੇ ਨਾਲ ਰਹੇ, ਨਫ਼ਰਤ ਦਿਲਾਂ ਦੇ ਵਿੱਚੋਂ ਖਤਮ ਕਰੋ। ਇੱਥੋਂ ਕੁਝ ਨਹੀਂ ਲੈ ਜਾਣਾ। ਬੇਦੋਸ਼ੀਆਂ ਨੂੰ ਮਾਰ ਕੇ ਉਹਨਾਂ ਨੇ ਕਿਹੜਾ ਕੋਈ ਚੰਗਾ ਕਰਮ ਕਰ ਲਿਆ, ਉਹਨਾਂ ਨੂੰ ਕਿਹੜਾ ਕੋਈ ਮੈਡਲ ਮਿਲ ਗਏ। ਅੱਜ ਉਹਨਾਂ ਨੂੰ ਦਿਲਾਂ ਨੂੰ ਪੁੱਛ ਕੇ ਦੇਖੋ, ਜੇ ਕੱਲ੍ਹ ਨੂੰ ਜੰਗ ਲੱਗਦੀ ਆ ਤਾਂ ਹੋਰ ਪਤਾ ਨਹੀਂ ਕਿੰਨਾ ਕੁ ਘਰਾਂ ਦੇ ਘਰ ਉਜੜਨਗੇ।
ਤੇ ਇਸ ਤੇ ਕਮੈਂਟ ਜ਼ਰੂਰ ਕਰਨੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।